ਅੱਜ ਜਿੱਤ ਹੋਈ ਹੈ ਤੁਹਾਡੀ, ਇਹਦੇ ਬਾਰੇ
ਦੇਖੋ ਜੀ, ਇਹ ਜਿਹੜੀ ਜਿੱਤ ਹੋਈ ਹੈ, ਸਾਡੀ ਸਾਰੇ ਵਕੀਲ ਭਾਈਚਾਰੇ ਦੀ ਜਿੱਤ ਹੋਈ ਹੈ ਜੀ, ਉਹਨਾਂ ਦੇ ਵਿਸ਼ਵਾਸ ਦੀ ਜਿੱਤ ਹੋਈ ਹੈ ਜੀ।
ਕੀ ਕਹਿਣਾ ਚਾਹੁੰਦੇ ਬਾਰ ਕੌਂਸਲ ਮੈਂਬਰਾਂ ਨੂੰ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਮੈਨੂੰ ਜੋ ਮਾਣ ਬਖਸ਼ਿਆ ਹੈ ਵਕੀਲ ਸਾਹਿਬਾਨ ਨੇ, ਮੈਂ ਉਸ 'ਤੇ ਖਰਾ ਉਤਰ ਸਕਾਂ ਤੇ ਸਭ ਦੇ ਲਈ ਭਲਾਈ ਦਾ ਕੰਮ ਕਰ ਸਕਾਂ ਜੀ।
ਪ੍ਰਧਾਨ ਸਾਹਿਬ, ਇਹਨਾਂ ਵਕੀਲਾਂ ਨੂੰ ਤੁਹਾਨੂੰ ਇੰਨੇ ਵੱਡੇ ਮਾਰਜਨ ਨਾਲ ਜਿਤਾਇਆ ਇਹਨਾਂ ਨੇ, ਤੁਸੀਂ ਕੀ ਇਹਨਾਂ ਵਾਸਤੇ ਕੀ ਤੋਹਫਾ ਲੈ ਕੇ ਆਓਗੇ?
ਮੈਂ ਜਿੰਨਾ ਵੱਧ ਤੋਂ ਵੱਧ ਇਹਨਾਂ ਲਈ ਵੱਧ ਤੋਂ ਵੱਧ ਲੋਕ ਭਲਾਈ ਦਾ ਕੰਮ ਹੋ ਸਕੇਗਾ, ਮੈਂ ਕਰ ਸਕੂੰਗਾ ਜੀ। ਤੇ ਸਾਡੇ ਜਿਹੜੀ ਹੈਗੀ ਹੈ ਮੇਨ ਚੈਂਬਰਸ ਦੀ ਪ੍ਰੋਬਲਮ ਹੈ, ਚੈਂਬਰਸ ਦੀ ਮੇਨ ਜਿਹੜੀ ਪ੍ਰੋਬਲਮ ਉਹ ਅਸੀਂ ਉਹ ਕਰਾਂਗੇ ਜੀ।
ਸਭ ਤੋਂ ਮੇਨ ਜਿਹੜੇ ਚੈਂਬਰ ਦੀ ਪ੍ਰੋਬਲਮ ਹੈ, ਇਹ ਲੱਗਦਾ ਵੀ ਇਸ ਸਾਲ ਸੋਲਵ ਹੋ ਜੂਗੀ ਜੀ?
ਹਾਂਜੀ। ਦੇਖੋ, ਮੈਂ ਆਪਣੇ ਵੱਲੋਂ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰੂੰਗਾ। ਬਾਕੀ ਸਾਡੀ ਟੀਮ ਹੈ ਜਿਹੜੀ ਹੈਗੀ ਆ, ਉਹ ਵੀ ਸਾਡੇ ਨਾਲ ਹੈ ਜੀ।
ਡੇ ਬਾਈ ਡੇ ਜਿਹੜੇ ਹੈਗੇ ਆ ਜੂਨੀਅਰ ਵਕੀਲ ਵੱਧਦੇ ਜਾ ਰਹੇ ਆ।
ਹਾਂਜੀ।
ਇਹਨਾਂ ਨੂੰ ਮੁੱਖ ਰੱਖ ਕੇ ਜ਼ਿਆਦਾ ਚੈਂਬਰਾਂ ਦੀ ਡਿਮਾਂਡ ਵੀ ਕੀਤੀ ਜਾਊਗੀ?
ਬਿਲਕੁਲ ਜੀ, ਬਿਲਕੁਲ, ਹਾਂ ਸਰ। ਇਸ ਵਾਸਤੇ ਵੀ ਅਸੀਂ ਉਹ ਮੈਨੂੰ 162 ਵੋਟਾਂ ਪਈਆਂ ਜੀ।
ਕਿੰਨੀਆਂ ਵੋਟਾਂ ਪਈਆਂ ਤੁਹਾਨੂੰ?
ਇਹਦਾ ਸਾਰਾ ਸਿਹਰਾ ਤੁਸੀਂ ਕਿਹਨੂੰ ਮੰਨਦੇ ਆ ਜੀ?
ਇਸ ਦਾ ਸਾਰਾ ਸਿਹਰਾ ਸਾਡੇ ਬਾਰ ਕੌਂਸਲ ਮੈਂਬਰ ਕਰਮਜੀਤ ਚੌਧਰੀ ਜੀ ਤੇ ਬਾਕੀ ਸਾਡੇ ਜਿਹੜੇ ਸੀਨੀਅਰਸ ਤੇ ਸਾਡੇ ਜਿਹੜੀ ਟੀਮ ਹੈਗੀ ਆ, ਉਹਨਾਂ ਦੀ ਮਿਹਨਤ ਹੈ ਸਾਰੀ ਜੀ। ਉਹਨਾਂ ਦੀ ਮਿਹਨਤ ਸਦਕਾ ਹੀ ਮੈਂ ਜਿਹੜਾ ਹੈਗਾ ਪ੍ਰਧਾਨ ਬਣਿਆ ਜੀ। ਮੈਂ ਅਤੀ ਧੰਨਵਾਦੀ।
ਜੀ, ਵੋਟਾਂ ਪਾ ਕੇ ਸਾਰੇ ਵਕੀਲ ਸਾਹਿਬਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਜਿਤਾਇਆ। ਹੁਣ ਜਿੰਨਾ ਹੋ ਸਕਦਾ ਬਾਰ ਦੀ ਭਲਾਈ ਲਈ ਕੰਮ ਕਰਾਂਗੇ ਜੀ। ਸਭ ਤੋਂ ਵਧੀਆ ਲੱਗਦਾ ਜੀ ਜਦੋਂ ਇੱਕ ਲੇਡੀ ਐਡਵੋਕੇਟ ਜਿੱਤਦੀ ਹੈ।
ਕਿੰਨੀਆਂ ਵੋਟਾਂ ਪਈਆਂ ਤੁਹਾਨੂੰ?
129।
ਮੇਰਾ ਨਾਮ ਐਡਵੋਕੇਟ ਤਜਿੰਦਰ ਸਿੰਘ ਪੰਧਾ ਹੈ ਜੀ।
ਭਾਈ ਯਾਰ, ਜਿੱਤੇ ਤੁਸੀਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹਦੇ 'ਚ ਇਹ ਹੈ ਜੀ, ਮੈਂ ਜਿਹੜੀ ਪੋਸਟ ਤੇ ਖੜਿਆ, ਮੇਰੇ ਭਰਾ ਨੂੰ ਖੜਾ ਕੀਤਾ ਸੀਗਾ ਜੀ, ਤੇ ਮੈਨੂੰ ਉਹਨਾਂ ਨੇ ਪੂਰਾ ਸਾਥ ਦਿੱਤਾ ਜਿੱਤਣ ਵਾਸਤੇ ਜੀ। ਤੇ ਜਿਹੜਾ ਮੇਨ ਮੁੱਦਾ ਸੀ ਚੈਂਬਰਾਂ ਦਾ ਜੀ, ਉਹ ਅਸੀਂ ਉਹਨੂੰ ਕਮੇਟੀ ਐਗਜ਼ੀਕਿਊਟਿਵ 'ਚ ਆ ਗਏ ਆ, ਉਹ ਅਸੀਂ ਨਾਲ ਹੋ ਕੇ ਹੱਲ ਕਰਾਵਾਂਗੇ ਜੀ।
ਲੱਗਦਾ ਜੀ ਜੇ ਚੈਂਬਰ ਦਾ ਮੁੱਦਾ ਹੈਗਾ?
ਸਰ, ਮੇਰਾ ਆਉਣ ਦਾ ਮਕਸਦ ਇਹੀ ਸੀਗਾ ਜੀ, ਮੈਂ ਪਿਛਲੀ ਵਾਰ ਰਹਿ ਗਿਆ ਸੀਗਾ, ਭਰਾਵਾਂ ਦੀ ਹੱਲਾਸ਼ੇਰੀ ਕਰਕੇ ਮੈਂ ਦੁਬਾਰਾ ਆਇਆ ਤੇ ਮੈਨੂੰ ਇਹਨਾਂ ਨੇ ਸਿਹਰਾ ਪਾ ਜਿੱਤਤਾ ਜੀ, ਤੇ ਮੈਂ ਐਤਕੀ ਡੈਫੀਨਿਟਲੀ ਹੱਲ ਕਰਾਵਾਂਗਾ ਜੀ। Thank you.
Singh Warring ਹੈ ਜੀ।
ਕੀ ਕਹਿਣਾ ਚਾਹ ਰਹੇ ਹੋ ਤੁਸੀਂ, ਐਡੀ ਬੜੀ ਮਾਰਜਨ ਨਾਲ ਜਿੱਤੇ ਆ ਜੀ?
ਇਹ ਸਰ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਮੇਰੀ ਸਾਰੀ ਟੀਮ ਦੀ ਜਿੱਤ ਹੈ। ਇਹ ਸਾਡੇ ਬਾਰ ਕੌਂਸਲ ਮੈਂਬਰ ਚੌਧਰੀ ਕਰਮਜੀਤ ਸਿੰਘ ਦੀ ਜਿੱਤ ਹੈ। ਇਹ ਸਾਰੇ ਭਰਾਵਾਂ ਨੇ ਪੂਰਾ ਜ਼ੋਰ ਲਾਇਆ, ਇੰਨੀ ਹੱਲਾਸ਼ੇਰੀ ਦੇ ਕੇ ਸਾਨੂੰ ਉਰੇ ਜਿਤਾਇਆ ਇਹਨਾਂ ਨੇ ਵਾਈਸ ਪ੍ਰੈਜ਼ੀਡੈਂਟ।
ਇਹ ਜਿਹੜੇ ਵਕੀਲ ਸਾਹਿਬ ਕਹਿੰਦੇ ਸਾਡੀ ਚੈਂਬਰਾਂ ਦੀ ਪ੍ਰੋਬਲਮ, ਇਹਨੂੰ ਸੋਲਵ ਕਰੋਗੇ ਜੀ?
ਇਹ ਜ਼ਰੂਰ ਜ਼ਰੂਰ, ਸਾਡੀ ਇਸ ਟਰਮ 'ਚ ਜ਼ਰੂਰ ਸੋਲਵ ਹੋਏਗੀ ਇਹ ਪ੍ਰੋਬਲਮ। ਇਹ ਅਗਲੇ ਸਾਲ ਤੁਹਾਨੂੰ ਇਹ ਪ੍ਰੋਬਲਮ ਨਹੀਂ ਦੇਖਣ ਨੂੰ ਮਿਲੇਗੀ। ਇਹ ਸਾਡਾ ਵਾਅਦਾ ਹੈ। ਅਸੀਂ ਐਗਜ਼ੈਕਟਿਵ ਦਾ ਪਾਰਟ ਹੋ ਕੇ ਤੁਹਾਡੇ ਨਾਲ ਵਾਅਦਾ ਕਰ ਰਹੇ ਹਾਂ ਵੀ ਅਸੀਂ ਇਹ ਚੈਂਬਰਾਂ ਦਾ ਮਸਲਾ ਸਭ ਤੋਂ ਪ੍ਰਾਇਓਰਟੀ ਦੇ ਬੇਸ ਤੇ ਸੋਲਵ ਕਰਾਂਗੇ sir. Thank you sir.